ਸ਼ਹਿਦ ਦੀ ਜਦੋਂ ਗੱਲ ਆਉਂਦੀ ਹੈ ਤਾਂ ਹਰ ਇੱਕ ਦੇ ਮੂੰਹ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਸਵਾਦ ਜਿਹੜਾ ਹੈਗਾ ਆਪਣੇ ਆਪ ਉਤਪੰਨ ਹੋਣ ਲੱਗ ਜਾਂਦਾ ਹੈ। ਪਰ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਵੀ ਸ਼ਹਿਦ ਵੀ ਕਈ ਤਰ੍ਹਾਂ ਦਾ ਹੁੰਦਾ ਹੈ, ਖਾਸ ਕਰ ਸਟੇਟ ਵਾਈਜ਼ ਸ਼ਹਿਦ। ਤੁਸੀਂ ਹੁਣ ਸਵਾਲ ਕਰੋਗੇ ਵੀ ਸਟੇਟ ਸੂਬੇ ਅਨੁਸਾਰ ਸ਼ਹਿਦ ਕਿਵੇਂ? ਇਹ ਜਿਹੜਾ ਹੈਗਾ ਸ਼ਹਿਦ ਵੱਖ-ਵੱਖ ਸੂਬਿਆਂ ਦੇ ਵਿੱਚ ਲੱਗੇ ਹੋਏ ਬੂਟਿਆਂ ਤੋਂ ਜਿਹੜਾ ਹੈਗਾ ਤਿਆਰ ਕੀਤਾ ਗਿਆ ਹੈ। ਦੋ ਨੌਜਵਾਨ ਨੇ ਜਿਨ੍ਹਾਂ ਵੱਲੋਂ ਇਹ ਕਾਰੋਬਾਰ ਕੀਤਾ ਜਾ ਰਿਹਾ ਸ਼ਹਿਦ ਦਾ। ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਜਗਦੀਪ ਸਿੰਘ ਜੀ, ਪਿੰਡ ਦਾਨ ਸਿੰਘ ਵਾਲਾ।
ਜਗਦੀਪ ਜੀ, ਗੱਲ ਕਰੀਏ ਪਹਿਲਾਂ ਇਹ ਸ਼ਹਿਦ ਤੁਸੀਂ ਕਈ ਤਰ੍ਹਾਂ ਦਾ ਰੱਖੀ ਬੈਠੇ ਹੋ, ਕਾਹਦਾ ਕਾਹਦਾ ਸ਼ਹਿਦ ਤੁਸੀਂ ਇਹ ਜਿਹੜਾ ਹੈਗਾ ਤਿਆਰ ਕਰਦੇ ਹੋ?
ਆਪਣੇ ਕੋਲ ਅੱਠ ਤੋਂ ਦਸ ਤਰ੍ਹਾਂ ਦਾ ਸ਼ਹਿਦ ਹੈ ਜੀ, ਅਲੱਗ-ਅਲੱਗ ਫਲੋਰੇ ਦਾ ਅਤੇ ਅਲੱਗ-ਅਲੱਗ ਹੀ ਉਹਦਾ ਟੇਸਟ ਹੈ।
ਠੀਕ ਹੈ ਜੀ, ਠੀਕ ਹੈ ਜੀ,
ਜਿੱਥੇ ਜਿੱਥੇ ਜਿਹੜਾ ਜਿਹੜਾ ਫਲੋਰਾ ਚੱਲਦਾ, ਅਸੀਂ ਬੀ ਕਲੋਨੀਜ਼ ਨੂੰ ਉੱਥੇ ਲਿਜਾਂਦੇ ਹਾਂ, ਉੱਥੇ ਧਰਦੇ ਹਾਂ, ਉੱਥੋਂ ਜਿਹੜਾ ਸ਼ਹਿਦ ਕਲੈਕਟ ਹੁੰਦਾ ਉਹਨੂੰ ਫਿਰ ਮਾਰਕੀਟ 'ਚ ਲਿਆਂਦਾ ਜਾਂਦਾ।
ਹੂੰ, ਠੀਕ ਹੈ। ਫਿਰ ਇੰਨੇ ਤਰ੍ਹਾਂ ਦਾ ਸ਼ਹਿਦ ਤੁਸੀਂ ਤਿਆਰ ਕਿਸ ਤਰ੍ਹਾਂ ਕਰਦੇ ਹੋ?
ਤਿਆਰ ਤਾਂ ਮੱਖੀ ਕਰਦੀ ਹੈ ਜੀ, ਅਸੀਂ ਤਾਂ ਸਿਰਫ ਮੱਖੀ ਨੂੰ ਉੱਥੇ ਲਿਜਾਣਾ ਹੁੰਦਾ, ਜਿਹੜੇ ਹਿਸਾਬ ਨਾਲ ਜਿਹੜੀ ਰੁੱਤ ਦਾ ਫਲੋਰਾ ਹੁੰਦਾ।
ਠੀਕ ਹੈ, ਠੀਕ ਹੈ,
ਜਿਵੇਂ ਟੈਂਪਰੇਚਰ ਦੇ ਹਿਸਾਬ ਨਾਲ ਜੀ, ਮੱਖੀ ਹੈ ਜਿਹੜੀ ਤੁਹਾਡੀ ਪੈਂਤੀ ਤੋਂ ਲੈ ਕੇ ਪੱਚੀ ਤੋਂ ਲੈ ਕੇ ਪੰਤਾਲੀ ਤੱਕ ਸਰਵਾਈਵ ਕਰਦੀ ਹੈ।
ਹੂੰ, ਠੀਕ ਹੈ ਜੀ,
ਜਿਵੇਂ ਕੋਟੇ ਹੁਣ ਸਾਡੀ ਮੱਖੀ ਹੈ ਜਿਹੜੀ ਕੋਟੇ ਪਈ ਹੈ, ਉੱਥੋਂ ਸਰ੍ਹੋਂ ਦਾ ਸ਼ਹਿਦ ਆਊਗਾ।
ਠੀਕ ਹੈ ਜੀ,
ਉਹ ਹੁਣ ਉੱਥੇ ਜਿਹੜਾ ਟੈਂਪਰੇਚਰ ਹੈ ਪੈਂਤੀ ਹੈ, ਇੱਥੇ ਜਿਹੜਾ ਟੈਂਪਰੇਚਰ ਹੈ ਜਿਵੇਂ ਪਹਿਲਾਂ ਇੱਧਰ ਆਏ ਸੀ ਇੱਧਰ ਘੱਟ ਗਿਆ, ਜਿਵੇਂ ਜਿਵੇਂ ਟੈਂਪਰੇਚਰ ਉੱਧਰ ਘੱਟਦਾ ਜਾਂਦਾ, ਇੱਧਰ ਘੱਟਦਾ ਜਾਂਦਾ, ਉੱਧਰ ਵੱਧਦਾ ਜਾਂਦਾ, ਉਵੇਂ ਉਵੇਂ ਮੱਖੀ ਨੂੰ ਲਿਜਾਂਦੇ ਹਾਂ।
ਹੂੰ, ਠੀਕ ਹੈ, ਠੀਕ ਹੈ ਜੀ,
ਉੱਥੇ ਹੁਣ ਸਰ੍ਹੋਂ ਦਾ ਸ਼ਹਿਦ ਆਊਗਾ। ਉੱਥੇ ਜਦੋਂ ਟੈਂਪਰੇਚਰ ਚਾਲੀ ਤੋਂ ਅੱਪ ਕਰ ਗਿਆ, ਫਿਰ ਅਸੀਂ ਪੰਜਾਬ ਆ ਜਾਂਦੇ ਹਾਂ।
ਹਾਂਜੀ, ਠੀਕ ਹੈ ਜੀ,
ਪੰਜਾਬ ਅਸੀਂ ਕਿਹੜਾ ਏਰੀਆ, ਮਤਲਬ ਅਨੰਦਪੁਰ ਵਾਲੀਆਂ ਪਹਾੜੀਆਂ ਹੁਸ਼ਿਆਰਪੁਰ ਦੀਆਂ, ਉੱਥੇ ਮੱਖੀ ਨੂੰ ਲਿਆਂਦਾ ਜਾਂਦਾ।
ਠੀਕ, ਠੀਕ ਹੈ,
ਉੱਥੇ ਕੜ੍ਹੀ ਪੱਤਾ, ਸਫੈਦਾ, ਇਹ ਜਿਹੀਆਂ ਬਹੁਤ ਸਾਰੀਆਂ ਜੜੀ ਬੂਟੀਆਂ, ਫਿਰ ਉੱਥੇ ਮੱਖੀ ਲਾਈ ਜਾਂਦੀ ਹੈ, ਫਿਰ ਉੱਥੋਂ ਸ਼ਹਿਦ ਕਲੈਕਟ ਕੀਤਾ ਜਾਂਦਾ।
ਠੀਕ ਹੈ, ਠੀਕ ਹੈ ਜੀ,
ਹਾਂ, ਐਂ ਫਿਰ ਅਸੀਂ ਉਦੋਂ ਬਾਅਦ ਜਦੋਂ ਉੱਥੇ ਵੀ ਗਰਮੀ ਹੋ ਜਾਂਦੀ ਹੈ, ਫਿਰ ਜੰਮੂ ਕਸ਼ਮੀਰ ਉੱਥੇ ਲਿਜਾਈ ਜਾਂਦੀ ਹੈ, ਉੱਥੇ ਉੱਥੋਂ ਜਿਹੜਾ ਸ਼ਹਿਦ ਕਲੈਕਟ ਕਰਕੇ ਲਿਆਉਂਦੇ ਹਾਂ।
ਠੀਕ ਹੈ ਜੀ, ਠੀਕ ਹੈ,
ਉਦੋਂ ਬਾਅਦ ਫਿਰ ਜਦੋਂ ਉੱਥੇ ਠੰਡ ਹੋ ਜਾਂਦੀ ਹੈ, ਫਿਰ ਹਰਿਆਣੇ ਆ ਜਾਂਦੇ।
ਠੀਕ ਹੈ ਜੀ,
ਹਾਂ, ਉਹ ਹਿਸਾਬ ਨਾਲ ਜਿਹੜਾ ਜਿਹੜਾ ਫਲੋਰਾ ਹੁੰਦਾ ਉੱਥੇ ਉੱਥੇ ਮੱਖੀ ਨੂੰ ਲਿਜਾਂਦੇ ਹਾਂ, ਉੱਥੋਂ ਉੱਥੋਂ ਸ਼ਹਿਦ ਇਕੱਠਾ ਕਰਦੇ ਹਾਂ ਅਤੇ ਹਰੇਕ ਸ਼ਹਿਦ ਦਾ ਆ ਅੱਡ ਟੇਸਟ ਹੈ ਅਤੇ ਅੱਡ ਹੀ ਉਹਦੇ ਗੁਣ ਹੈ।
ਹੂੰ, ਠੀਕ ਹੈ। ਤੁਸੀਂ ਅੱਡ ਟੇਸਟ ਤੇ ਅੱਡ ਗੁਣ ਦੀ ਗੱਲ ਕੀਤੀ ਹੈਗੀ। ਇੰਨਾ ਜਿਹੜਾ ਤੁਸੀਂ ਆਪਾਂ ਮੱਧ ਭਾਰਤ ਦੀ ਗੱਲ ਕਰਦੇ ਹਾਂ, ਮੱਧ ਭਾਰਤ ਦਾ ਚੱਕਰ ਕੱਟਦੇ ਹੋਗੇ, ਕਿੰਨਾ ਕੁ ਸ਼ਹਿਦ ਕਲੈਕਟ ਕਰ ਲੈਂਦੇ ਹੋ? ਫਿਰ ਇਹਨੂੰ ਤੁਸੀਂ ਅੱਗੇ ਸੇਲ ਦਾ ਤੁਹਾਡਾ ਸਿਸਟਮ ਕੀ ਹੈ?
ਇਹ ਤਾਂ ਟੈਂਪਰੇਚਰ ਦੇ ਅਤੇ ਤੁਹਾਡੇ ਮੌਸਮ 'ਤੇ ਆਧਾਰਿਤ ਹੈ ਵੀ ਕਿੰਨਾ ਆਉਂਦਾ ਜੀ।
ਠੀਕ ਹੈ ਜੀ,
ਕਈ ਵਾਰੀ ਤਾਂ ਮਤਲਬ ਉਹੀ ਇੱਕੋ ਹੀ ਫਲੋਰਾ ਤੁਹਾਨੂੰ ਦੋ ਚਵਾਈਆਂ ਵੀ ਦੇ ਜਾਂਦਾ, ਇੱਕ ਡੱਬਾ ਤੁਹਾਨੂੰ ਪੰਜ ਸੱਤ ਕਿੱਲੋ ਸ਼ਹਿਦ ਵੀ ਦੇ ਸਕਦਾ।
ਠੀਕ, ਠੀਕ ਹੈ ਜੀ,
ਅਤੇ ਕਈ ਵਾਰੀ ਜੇ ਕੋਈ ਮੌਸਮ ਹੀ ਇਹੋ ਜਿਹਾ ਹੋ ਗਿਆ ਵੀ ਚਾਲੀ ਦਿਨ ਦਾ ਉਹ ਫਲੋਰਾ ਹੈ ਅਤੇ ਤੁਹਾਨੂੰ ਚਾਲੀ ਦਿਨ ਹੀ ਵੀਹ ਦਿਨ ਮੌਸਮ ਖਰਾਬ ਰਹਿ ਗਿਆ ਅਤੇ ਹੋ ਸਕਦਾ ਤੁਹਾਨੂੰ ਆਵੇ ਨਾ ਸ਼ਹਿਦ।
ਹੂੰ, ਹੂੰ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਮੈਂ ਸ਼ੁਰੂ ਤੋਂ ਗੱਲ ਕਰਾਂ, ਕਦੋਂ ਤੁਸੀਂ ਇਹ ਸ਼ੁਰੂ ਕੀਤਾ ਸੀ ਕਾਰੋਬਾਰ, ਕਿੱਥੋਂ ਟ੍ਰੇਨਿੰਗ ਲਈ ਸੀ?
ਅਸੀਂ ਦੋ ਹਜ਼ਾਰ ਬਾਰਾਂ 'ਚ ਸ਼ੁਰੂ ਕੀਤਾ ਸੀ, ਦੋ ਹਜ਼ਾਰ ਪੰਦਰਾਂ 'ਚ ਅਸੀਂ ਦੋਨੇ ਇਕੱਠੇ ਹੋ ਗਏ ਅਤੇ ਕੇ ਵੀ ਕੇ ਤੋਂ ਅਸੀਂ ਟ੍ਰੇਨਿੰਗ ਲਈ ਸੀ, ਉਦੋਂ ਦਾ ਚੱਲਦਾ ਆਉਂਦਾ ਸੀ।
ਹੂੰ, ਠੀਕ ਹੈ ਜੀ,
ਪਹਿਲਾਂ ਅਸੀਂ ਇਕੱਲਾ ਬਸ ਸ਼ਹਿਦ ਕੱਢ ਲਿਆ ਅਤੇ ਕੰਪਨੀ ਨੂੰ ਵੇਚਤਾ, ਇਹੀ ਕਰਦੇ ਸੀ।
ਠੀਕ ਹੈ।
ਮੁੜ ਕੇ ਅਸੀਂ ਹੌਲੀ ਹੌਲੀ ਟ੍ਰੇਨਿੰਗ ਟ੍ਰੇਡਿੰਗ ਦਾ ਕੰਮ ਸ਼ੁਰੂ ਕਰਤਾ, ਦੋ ਤਿੰਨ ਸਾਲ ਉਹਨੂੰ ਹੋ ਗਏ।
ਠੀਕ ਹੈ। ਠੀਕ ਹੈ ਜੀ।
ਹੁਣ ਅਸੀਂ ਸੋਚਿਆ ਵੀ ਕੰਪਨੀਆਂ ਨੂੰ ਵੇਚਣ ਨਾਲੋਂ ਜੇ ਆਪਾਂ ਆਪਦੀ ਮਾਰਕੀਟਿੰਗ ਕਰੀ ਜਾਵੇ, ਵੀ ਸ਼ਹਿਦ ਜਿਵੇਂ ਆਉਂਦਾ ਜਿਉਂ ਦਾ ਤਿਉਂ ਲੋਕਾਂ ਨੂੰ ਪ੍ਰੋਵਾਈਡ ਕਰਾਇਆ ਜਾਵੇ, ਭਾਵੇਂ ਉਹ ਜੰਮਦਾ ਜੰਮਿਆ ਹੀ ਕਰਵਾਇਆ ਜਾਵੇ, ਜਿਹੜਾ ਜਿਹੜੇ ਫਲੋਰੇ ਦਾ ਜੇ ਜਿਹਾ ਟੇਸਟ ਆ ਉਹਨਾਂ ਨੂੰ ਉਵੇਂ ਦਿੱਤਾ ਜਾਵੇ, ਲੋਕਾਂ ਨੂੰ ਪਤਾ ਲੱਗੇ, ਇਹ ਕੰਸੈਪਟ ਨਿਕਲੇ ਵੀ ਸ਼ਹਿਦ ਇੱਕ ਹੀ ਤਰ੍ਹਾਂ ਦਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹਾਂਜੀ।
ਇਹ ਨੌਜਵਾਨ ਨੇ ਜਿਨ੍ਹਾਂ ਨੇ ਇਹ ਉਪਰਾਲਾ ਵਿੱਢਿਆ ਗਿਆ, ਕਿਉਂਕਿ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਹੀ ਗੱਲ ਸੀ ਵੀ ਸ਼ਾਇਦ ਇੱਕ ਤਰ੍ਹਾਂ ਦੀ ਹੁੰਦਾ। ਇਹਨਾਂ ਦੇ ਸਾਥੀ ਨੇ ਜਿਹੜੇ ਪਾਰਟਨਰ ਨੇ, ਉਹਨਾਂ ਨਾਲ ਗੱਲ ਵੀ ਕਰਾਂਗੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂ
ਬਾਈ ਗੁਰਪਿਆਰ ਸਿੰਘ ਆ ਮੇਰਾ ਨਾਮ, ਪਿੰਡ ਪੱਕਾ ਕਲਾਂ।
ਹਾਂਜੀ।
ਹਾਂਜੀ ਬਾਈ, ਜਿਵੇਂ ਤੁਹਾਨੂੰ ਬਾਈ ਨੇ ਦੱਸਿਆ ਹੀ ਆ ਵੀ ਅਸੀਂ ਇੱਥੇ ਅੱਠ ਤੋਂ ਦਸ ਤਰ੍ਹਾਂ ਦਾ ਅਲੱਗ-ਅਲੱਗ ਤਰ੍ਹਾਂ ਦਾ ਸ਼ਹਿਦ ਰੱਖਿਆ ਹੋਇਆ ਮੇਲੇ ਦੇ ਵਿੱਚ, ਜਿਵੇਂ ਅਜਮੈਣ ਦਾ, ਸਨਫਲਾਵਰ ਦਾ, ਬਰਸੀਨ ਦਾ, ਫੋਰੈਸਟ ਏਰੀਏ ਦਾ, ਬੇਰੀ ਦਾ, ਹੈ ਨਾ।
ਹੂੰ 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 ਹੂੰ।
ਅਤੇ ਬਾਕੀ ਤੁਹਾਨੂੰ ਸਾਰਾ ਦੱਸ ਹੀ ਚੁੱਕੇ ਹਾਂ ਵੀ ਟੈਂਪਰੇਚਰ ਦੇ ਹਿਸਾਬ ਨਾਲ ਅਸੀਂ ਪਹਿਲਾਂ ਉੱਪਰ ਨੂੰ ਚਲੇ ਜਾਂਦੇ ਹਾਂ ਜਿਵੇਂ ਜਿਵੇਂ ਗਰਮੀ ਹੁੰਦੀ ਆ, ਅਤੇ ਇੱਧਰ ਕੋਟੇ ਵੱਲ ਨੂੰ ਚਲੇ ਜਾਂਦੇ ਹਾਂ।
ਠੀਕ ਹੈ ਜੀ। ਕਿਹੜੇ ਕਿਹੜੇ ਸੂਬੇ ਕਵਰ ਕਰਦੇ ਹੋ ਤੁਸੀਂ?
ਅਸੀਂ ਜੀ ਤਕਰੀਬਨ ਜੰਮੂ ਕਸ਼ਮੀਰ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਤਕਰੀਬਨ ਇਹਨਾਂ ਸੂਬਿਆਂ ਦੇ ਵਿੱਚ ਜ਼ਿਆਦਾਤਰ ਜਾਂਦੇ ਹਾਂ ਜੀ।
ਹੂੰ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਅਲੱਗ-ਅਲੱਗ ਪੌਦਿਆਂ ਤੋਂ ਮੱਖੀ ਅਲੱਗ-ਅਲੱਗ ਤਰ੍ਹਾਂ ਦਾ ਸ਼ਹਿਦ ਹੈ, ਫਿਰ ਗੁਣਾਂ ਦੇ ਵਿੱਚ ਵੀ ਫਰਕ ਪੈਂਦਾ ਇਹਦੇ?
ਹਾਂਜੀ ਹਾਂਜੀ ਬਿਲਕੁਲ ਜੀ, ਜਿਵੇਂ ਆਪਾਂ ਅਜਵਾਇਣ ਦਾ ਸ਼ਹਿਦ ਦੇਖੀਏ ਤਾਂ ਉਹ ਆਪਣੇ ਪੇਟ ਦੇ ਲਈ ਵਧੀਆ ਜੀ, ਪਚਨ ਸ਼ਕਤੀ ਨੂੰ ਆਪਣੀ ਨੂੰ ਵਧਾਉਂਦਾ ਗਾ ਜੀ।
ਠੀਕ ਹੈ ਜੀ। ਠੀਕ ਹੈ।
ਐਸੇ ਤਰ੍ਹਾਂ ਹੀ ਜੀ ਜਿਵੇਂ ਆਪਾਂ ਅਲੱਗ-ਅਲੱਗ ਸ਼ਹਿਦ ਆ, ਅਲੱਗ ਹੀ ਟੇਸਟ ਆ ਇਹਨਾਂ ਦਾ ਸਾਰਿਆਂ ਦਾ ਅਤੇ ਅਲੱਗ ਹੀ ਕਲਰ ਆ, ਜਿਵੇਂ ਤੁਸੀਂ ਵੀਡੀਓ 'ਚ ਦੇਖਿਆ ਹੀ ਹੋਊਗਾ ਜੀ, ਅਲੱਗ-ਅਲੱਗ ਤਰ੍ਹਾਂ ਦੇ ਸਾਰੇ ਅਲੱਗ-ਅਲੱਗ ਕਲਰਾਂ ਦੇ ਆਪਣੇ ਕੋਲ ਸ਼ਹਿਦ ਪਏ ਆ ਜੀ।
ਠੀਕ। ਹਾਂਜੀ ਹਾਂ। ਠੀਕ ਹੈ।
ਹਾਂਜੀ ਹਾਂਜੀ।
ਫਿਰ ਲੋਕ ਸਵਾਲ ਨਹੀਂ ਕਰਦੇ ਆ ਕੇ ਵੀ ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ ਕਿਉਂ ਰੱਖੇ ਹੈਗੇ, ਕਿਉਂ ਤੁਹਾਨੂੰ ਇਹ ਜਿਹੜਾ ਅਲੱਗ-ਅਲੱਗ ਤਰ੍ਹਾਂ ਦਾ ਸ਼ਹਿਦ ਇਕੱਠਾ ਕਰਨਾ ਪੈ ਰਿਹਾ?
ਲੋਕ ਸਵਾਲ ਬਹੁਤ ਕਰਦੇ ਆ ਜੀ। ਸਭ ਤੋਂ ਵੱਡਾ ਸਵਾਲ ਸਾਡੇ ਕੋਲੇ ਹੁੰਦਾ ਗਾ ਜੀ, ਜਿਵੇਂ ਵੀ ਛੋਟੀ ਮੱਖੀ ਦਾ ਸ਼ਹਿਦ ਚਾਹੀਦਾ, ਕਿਉਂਕਿ ਆਪਾਂ ਆਮ ਹੀ ਦੇਖਦੇ ਹਾਂ ਜੀ ਪਹਿਲਾਂ ਜਿਵੇਂ ਸ਼ੌਰਾਂ ਦੇ ਵਿੱਚ, ਕੁੱਪਾਂ ਦੇ ਵਿੱਚ ਲੱਡੂ ਮੱਖੀ ਲੱਗੀ ਹੁੰਦੀ ਸੀ, ਜਿਹਨੂੰ ਛੋਟੀ ਮੱਖੀ ਵੀ ਕਹਿ ਦਿੰਦੇ ਆ ਜੀ ਆਪਣੇ।
ਠੀਕ ਹੈ ਜੀ। ਠੀਕ ਹੈ ਜੀ।
ਲੋਕ ਆ ਕੇ ਪੁੱਛਦੇ ਆ ਵੀ ਉਹ ਮੱਖੀ ਦਾ ਸ਼ਹਿਦ ਜ਼ਿਆਦਾ ਵਧੀਆ ਸੀਗਾ।
ਹੂੰ
ਹਾਲਾਂਕਿ ਇਹ ਸਹੀ ਨਹੀਂ ਗਾ।
ਹੂੰ
ਸ਼ਹਿਦ ਕੋਈ ਵੀ ਹੈ, ਚਾਹੇ ਛੋਟੀ ਮੱਖੀ ਦਾ, ਚਾਹੇ ਆਪਣੀ ਜਿਹੜੀ ਬਾਕਸ 'ਚ ਆਪਾਂ ਪਾਲ ਰਹੇ ਹਾਂ ਉਹ ਮੱਖੀ ਦਾ, ਚਾਹੇ ਵੱਡੀ ਮੱਖੀ ਦਾ, ਉਹਨਾਂ ਦੇ ਗੁਣ ਸੇਮ ਹੀ ਆ, ਕਿਉਂਕਿ ਫਲੋਰੇ ਤੋਂ ਤਾਂ ਉਸ ਤੋਂ ਹੀ ਨੈਕਟਰ ਆਉਣਾ, ਉਹੀ ਨੈਕਟਰ ਦਾ ਆਪਾਂ ਇਕੱਠਾ ਕਰਕੇ ਸ਼ਹਿਦ ਰੈਡੀ ਹੋਣਾ ਜੀ ਆਪਣੇ ਕੋਲ।
ਹੂੰ ਹੂੰ ਹੂੰ। ਠੀਕ ਹੈ। ਠੀਕ ਹੈ। ਠੀਕ ਹੈ।
ਪਰ ਲੋਕਾਂ ਦਾ ਸਾਰਿਆਂ ਨਾਲੋਂ ਵੱਡਾ ਸਵਾ ਸਵਾਲ ਇਹੀ ਆ ਵੀ ਛੋਟੀ ਮੱਖੀ ਦਾ ਸ਼ਹਿਦ ਹੋਵੇ, ਉਹ ਜ਼ਿਆਦਾ ਗੁਣਕਾਰੀ ਆ।
ਠੀਕ ਹੈ।
ਹਾਂਜੀ, ਇੱਕ ਸਾਡੇ ਕੋਲੇ ਸਭ ਤੋਂ ਵੱਡੀ ਪਰੇਸ਼ਾਨੀ ਕੀ ਆਉਂਦੀ ਹੈ, ਜਦੋਂ ਕੋਈ ਸ਼ਹਿਦ ਲੈ ਕੇ ਜਾਂਦਾ ਸਾਡੇ ਤੋਂ, ਆ ਕੇ ਕਹਿ ਦਿੰਦਾ ਵੀ ਤੁਹਾਡਾ ਸ਼ਹਿਦ ਜੰਮ ਗਿਆ, ਵੀ ਇਹਦੇ ਵਿੱਚ ਤਾਂ ਤੁਸੀਂ ਸ਼ੂਗਰ ਮਿਕਸ ਕੀਤੀ ਆ।
ਠੀਕ ਹੈ। ਠੀਕ
ਪਰ ਅਸੀਂ ਲੋਕਾਂ ਨੂੰ ਕੀ ਦੱਸਣਾ ਚਾਹੁੰਦੇ, ਜਿਵੇਂ ਬਈ ਤੁਸੀਂ ਆਹ ਸਾਡੀ ਪੈਕਿੰਗ ਦੇਖ ਰਹੇ ਹੋ, ਇਹ ਮਸਟਰਡ honey ਆ, ਸਰ੍ਹੋਂ ਦੇ ਫੁੱਲਾਂ ਤੋਂ ਸ਼ਹਿਦ, ਇਹ ਬਿਲਕੁਲ ਜੰਮਿਆ ਹੋਇਆ, ਅਤੇ ਇਹ ਆਪਣੇ ਇੰਡੀਆ ਦੀ ਐਕਸਪੋਰਟ ਕੁਆਲਿਟੀ ਆ ਬਈ, ਠੀਕ ਆ, ਜਿਹੜਾ ਸ਼ਹਿਦ ਕਿ ਅਮੈਰੀਕਾ ਲੈਂਦਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ।
ਤੁਸੀਂ ਹੁਣ ਆਪ ਦੇਖੋ ਵੀ ਕੁਛ ਮਿਕਸਿੰਗ ਵਾਲਾ ਜਾਂ ਕੋਈ ਮਾੜੀ ਚੀਜ਼ ਅਮੈਰੀਕਾ ਥੋੜ੍ਹਾ ਹੀ ਖਾਊਗਾ, ਠੀਕ ਆ।
ਠੀਕ ਹੈ। ਠੀਕ ਹੈ। ਠੀਕ ਠੀਕ।
ਪਰ ਆਪਣੇ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਧਾਰਨਾ ਬਣੀ ਹੋਈ ਆ ਵੀ ਜਿਹੜਾ ਜੰਮ ਗਿਆ ਉਹ ਸ਼ੁੱਧ ਨਹੀਂ, ਬਲਕਿ ਸ਼ਹਿਦ ਦਾ ਜੰਮਣਾ ਉਹਦਾ ਕੁਦਰਤੀ ਗੁਣ ਆ।
ਹੂੰ। ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੁਸੀਂ ਔਰੇ ਦੀ ਗੱਲ ਕੀਤੀ ਸੀ, ਕਿਹੜੇ ਕਿਹੜੇ ਔਰੇ ਦਾ ਫਿਰ ਤੁਸੀਂ ਅੱਗੇ ਸ਼ਾਇਦ ਜਿਹੜਾ ਤੁਹਾਡੇ ਕੋਲੇ ਮੱਖੀਆਂ ਬਣਾ ਬਣਾ ਕੇ ਲੈ ਕੇ ਆਏ?
ਹਾਂਜੀ। ਸਾਡੇ ਕੋਲੇ ਜੀ ਅਜਮੈਣ ਦਾ, ਸੂਰਜਮੁਖੀ ਦਾ, ਬਰਸੀਨ ਦਾ, ਫੋਰੈਸਟ ਏਰੀਆ ਦਾ, ਜਿਵੇਂ ਟਾਹਲੀ, ਸਫੈਦਾ, ਕੜ੍ਹੀ ਪੱਤਾ ਜੀ, ਬੇਰੀ ਦਾ, ਅਕੇਸ਼ੀਆ, ਐਪਲ ਦਾ ਜੀ, ਇਸ ਤਰ੍ਹਾਂ ਜੀ ਸਾਡੇ ਕੋਲ।
ਹੂੰ ਹੂੰ ਹੂੰ। ਠੀਕ ਹੈ।
ਹਾਂਜੀ ਹਾਂਜੀ।
ਇਹ ਤੁਸੀਂ ਆਪ ਮਾਰਕੀਟਿੰਗ ਸ਼ੁਰੂ ਕੀਤੀ ਹੈ, ਡਿਜ਼ਾਈਨ ਵੀ ਬੜੇ ਸੋਹਣੇ ਦਿੱਤੇ ਆ। ਇੱਕ ਆ ਨਾਲ ਕੀ ਆਈਟਮ ਰੱਖੀ ਹੋਈ ਹੈ?
ਇਹ ਜਿਹੜੀ ਅਸੀਂ ਜੀ ਹਨੀ ਸਟਿੱਕ ਦਿੱਤੀ ਹੈ ਨਾਲ ਜੀ, ਇਹਦਾ ਮੇਨ ਕਾਰਨ ਇਹੀ ਸੀ ਸਾਡਾ ਵੀ ਲੋਕ ਜਿਵੇਂ ਚਮਚੇ ਨਾਲ ਸ਼ਹਿਦ ਖਾਂਦੇ ਆ ਜੀ ਸਿੱਧਾ, ਉਹਦੇ ਨਾਲੋਂ ਵੀ ਇਹ ਇਹਦੇ 'ਚ ਡਿੱਪ ਕਰਕੇ ਆਪਣੀ ਤਲੀ 'ਤੇ ਰੱਖ ਕੇ ਖਾਣ।
ਠੀਕ ਹੈ ਜੀ। ਅੱਛਾ, ਇੱਕ ਖਾਣ ਦਾ ਵੀ ਇੱਕ ਤਰੀਕਾ ਹੈ।
ਬਿਲਕੁਲ ਜੀ ਬਿਲਕੁਲ।
ਅੱਛਾ।
ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਗਲੇ 'ਚ ਦਰਦ ਆ ਜਾਂ ਖੰਘ ਲੱਗ ਗਈ ਸਾਨੂੰ, ਤਾਂ ਉਹਦੇ 'ਚ ਕੀ ਆਪਾਂ ਤਲੀ 'ਤੇ ਰੱਖ ਕੇ ਜਿਵੇਂ ਅਦਰਕ ਦਾ ਰਸ ਮਿਕਸ ਕਰਕੇ ਹੌਲੀ ਹੌਲੀ ਖਾਵਾਂਗੇ, ਜਿਵੇਂ ਜਿਵੇਂ ਉਹ ਪੇਂਟ ਹੋਊਗਾ ਅੰਦਰ ਆਪਣਾ ਗਲਾ, ਉਵੇਂ ਉਵੇਂ ਰਾਹਤ ਮਿਲੂਗੀ ਆਪਾਂ ਨੂੰ ਜੀ।
ਹੂੰ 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 ਠੀਕ ਹੈ।
ਹਾਂਜੀ ਹਾਂਜੀ।
ਤੇ ਆਪਾਂ ਗੱਲ ਕਰੀਏ ਫਿਰ ਮਾਰਕੀਟਿੰਗ ਤੁਸੀਂ ਕਰ ਰਹੇ ਹੋ, ਮਾਰਕੀਟਿੰਗ ਦਾ ਤਰੀਕਾ ਕੀ ਹੈ? ਕਿਉਂਕਿ ਮੈਨ ਪਹਿਲਾਂ ਮੈਨੂਫੈਕਚਰਿੰਗ ਕਰਨੀ, ਇਸ ਨੂੰ ਪ੍ਰੋਸੈਸਿੰਗ ਕਰਨਾ, ਠੀਕ ਹੈ, ਫਿਰ ਫਿਰ ਮਾਰਕੀਟਿੰਗ ਦਾ ਤੁਹਾਡਾ ਤਰੀਕਾ ਕੀ ਹੈ? ਕਿਹੜੇ ਕਿਹੜੇ ਦੇਸ਼ਾਂ 'ਚ ਤੁਹਾਡਾ ਜਾ ਰਿਹਾ ਜਾਂ ਕਿਸੇ ਕੰਪਨੀ ਨਾਲ ਟਾਈ ਅਪ ਹੈ?
ਨਹੀਂ ਸਰ, ਜਿਹੜਾ ਆਪਾਂ ਆਪਣੀ ਪੈਕਿੰਗ ਕਰਕੇ ਮਾਰਕੀਟ ਕਰ ਰਹੇ ਹਾਂ, ਉਹ ਸਿਰਫ ਆਪਾਂ ਆਪਣੇ ਇੰਡੀਆ 'ਚ ਹੀ ਕਰ ਰਹੇ ਹਾਂ ਜੀ।
ਹੂੰ
ਬਾਕੀ ਜਿਵੇਂ ਸਾਡਾ ਮਸਟਰਡ ਹਨੀ ਹੋ ਗਿਆ ਜਾਂ ਧਨੀਏ ਦੇ ਫੁੱਲਾਂ ਤੋਂ ਸ਼ਹਿਦ ਹੋ ਗਿਆ, ਉਹ ਅਸੀਂ ਜੀ ਕੰਪਨੀਆਂ ਨੂੰ ਦਿੰਦੇ ਹਾਂ ਅੱਗੇ, ਕੰਪਨੀਆਂ ਅੱਗੇ ਅਮੈਰੀਕਾ ਨੂੰ ਐਕਸਪੋਰਟ ਕਰਦੇ ਆ ਜੀ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਭੇਜਦੇ ਆ ਜੀ।
ਹੂੰ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਹਾਂ
ਹੁਣ ਆਹ ਗੱਲ ਆ ਗਈ ਰੁਜ਼ਗਾਰ ਦੀ। ਆਪਣੇ ਪੰਜਾਬ 'ਚ ਅਕਸਰ ਇਹ ਗੱਲ ਚੱਲਦੀ ਹੈ ਵੀ ਰੁਜ਼ਗਾਰ ਹੈ ਨਹੀਂ, ਤੁਸੀਂ ਆਪ ਰੁਜ਼ਗਾਰ ਪੈਦਾ ਕੀਤਾ, ਚੰਗਾ ਮੁਨਾਫਾ ਮਿਲ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਬਸ ਇਹ ਆ ਵੀ ਮਿਹਨਤ ਜ਼ਰੂਰ ਆ, ਲੋਕਾਂ ਨੂੰ ਸਮਝਾਉਣਾ ਜ਼ਰੂਰ ਪੈਂਦਾ।
ਹੂੰ
ਜਿਵੇਂ ਹੁਣ ਅਸੀਂ ਆਹ ਇੱਕ ਪੈਕਿੰਗ ਰੱਖੀ ਹੋਈ ਹੈ ਜੀ, ਇਹ ਅਸੀਂ ਇੱਕ ਬੋਕਸ ਤਿਆਰ ਕੀਤਾ ਜੀ, ਜਿਹਦੇ ਵਿੱਚ ਇੱਕ ਕੇ ਜੀ ਸ਼ਹਿਦ ਪਾਉਣੇ ਆ।
ਹੂੰ ਹੂੰ
ਜਿਵੇਂ ਆਪਣੇ ਦੀਵਾਲੀ ਹੋ ਗਈ ਜਾਂ ਕੋਈ ਹੋਰ ਤਿਉਹਾਰ ਹੋ ਗਿਆ, ਆਪਾਂ ਮਠਿਆਈਆਂ ਦਿੰਦੇ ਹਾਂ, ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਸ਼ਹਿਦ ਦਿੰਦੇ ਹਾਂ ਜੀ, ਤਾਂ ਕਿ ਉਹ ਬਿਮਾਰ ਵੀ ਨਾ ਹੋਣ ਅਤੇ ਸ਼ਹਿਦ ਨੂੰ ਖਾਣ, ਤੰਦਰੁਸਤ ਵੀ ਰਹਿਣ ਅਤੇ ਇੱਕ ਗਿਫਟ ਦਾ ਗਿਫਟ ਵੀ ਹੈ ਜੀ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ। ਹਾਂ। ਹੂੰ ਤੁਸੀਂ ਗਿਫਟ ਦੀ ਗੱਲ ਕੀਤੀ, ਆਪਣੇ ਅਕਸਰ ਹੀ ਕਹਾਵਤ ਆ ਵੀ ਸਰਦੀਆਂ 'ਚ ਖਾਣਾ ਚਾਹੀਦਾ, ਸ਼ਹਿਦ ਗਰਮ ਹੁੰਦਾ ਹੈਗਾ।
ਹਾਂਜੀ।
ਤੁਹਾਡੇ ਅਨੁਸਾਰ ਕੀ ਹੈ ਸ਼ਹਿਦ?
ਨਹੀਂ, ਅਸੀਂ ਇਹੀ ਕਹਿਣਾ ਚਾਹਾਂਗੇ ਵੀ ਜਿਵੇਂ ਆਪਣੇ ਆਂਡਿਆਂ ਦੀ ਆਪਾਂ ਗੱਲ ਕਰਦੇ ਹੁੰਦੇ ਹਾਂ ਵੀ ਆਂਡੇ ਗਰਮ ਆ, ਖਾਣੇ ਨਹੀਂ ਚਾਹੀਦੇ, ਸ਼ਹਿਦ ਦੀ ਤਸੀਰ ਵੀ ਕੋਈ ਗਰਮ ਨਹੀਂ ਗੀ।
ਹੂੰ ਠੀਕ ਹੈ।
ਤੁਸੀਂ ਰੂਟੀਨ ਦੇ ਵਿੱਚ ਖਾ ਸਕਦੇ ਹੋ। ਇੱਕ ਦਿਨ ਦਾ ਤੁਸੀਂ ਵੀਹ ਤੋਂ ਪੰਜਾਹ ਗ੍ਰਾਮ ਤੱਕ ਦਾ ਸ਼ਹਿਦ ਖਾ ਸਕਦੇ ਹੋ।
ਹੂੰ
ਸ਼ਹਿਦ ਕੋਈ ਗਰਮ ਨਹੀਂ ਹੁੰਦਾ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਲੈਣਾ ਚਾਹੀਦਾ ਜੀ, ਜ਼ਰੂਰ।
ਡੇਲੀ ਡੇਲੀ ਲੈਣਾ ਚਾਹੀਦਾ? ਠੀਕ ਹੈ।
ਹਾਂਜੀ।
ਸੋ ਇਹ ਦੋ ਨੌਜਵਾਨ ਨੇ ਜਿਨ੍ਹਾਂ ਵੱਲੋਂ ਇਹ ਉਪਰਾਲਾ ਵਿੱਢਿਆ ਗਿਆ। ਪੰਜਾਬ ਦੀ ਨੌਜਵਾਨੀ ਜਿੱਥੇ ਰੁਜ਼ਗਾਰ ਦੀ ਤਲਾਸ਼ 'ਚ ਲਗਾਤਾਰ ਪ੍ਰਵਾਸ ਕਰ ਰਹੀ ਹੈ, ਉੱਥੋਂ ਇਹਨਾਂ ਵੱਲੋਂ ਭਾਰਤ ਦੇ ਵਿੱਚ ਹੀ ਰਹਿ ਕੇ ਇਹ ਆਪਣਾ ਕਿੱਤਾ ਸ਼ੁਰੂ ਕੀਤਾ ਗਿਆ। ਅਲੱਗ-ਅਲੱਗ ਸਟੇਟਾਂ ਕਵਰ ਕਰ ਰਹੇ ਨੇ, ਲੋਕਾਂ ਨੂੰ ਰੁਜ਼ਗਾਰ ਵੀ ਦੇ ਰਹੇ ਨੇ ਤੇ ਆਪਣਾ ਚੰਗਾ ਰੁਜ਼ਗਾਰ ਵੀ ਚਲਾ ਰਹੇ ਨੇ। ਸੋ ਇਹਨਾਂ ਤੋਂ ਸੇਧ ਲੈਣ ਦੀ ਲੋੜ ਹੈ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।